ਫਿਰ ਇੱਕ ਰੀਲ ਮੈਨੂੰ ਇੰਸਟਾਗ੍ਰਾਮ 'ਤੇ ਸ਼ੋਅ ਕੀਤੀ ਵੀ ਆਹ ਕੀ ਕਰਦੇ ਨੇ, ਉੱਪਰ ਬਾਈ ਨੇ ਲਿਖ ਕੇ ਵੀ ਪਾਇਆ ਸੀਗਾ। ਅਤੇ ਕਿਸੇ ਨੂੰ ਪਤਾ ਯਾਰ ਦੱਸਿਓ ਜ਼ਰੂਰ ਇਹ ਵੀ ਕੀ ਰਸਮ ਰਸਮ ਹੈ, ਕੀ ਕਰਦੇ ਨੇ ਇਹ ਬੱਚਿਆਂ ਨਾਲ ਇੱਦਾਂ ਸੁਰਤੀ ਉਹਨਾਂ ਦੇ ਸਿਰ ਨੂੰ ਟੱਚ ਕਰਕੇ ਬਸ ਇੱਦਾਂ। ਜੇ ਕਿਸੇ ਨੂੰ ਦੱਸ ਪਤਾ ਪਲੀਜ਼ ਕਮੈਂਟ ਕਰਕੇ ਦੱਸਿਓ ਜ਼ਰੂਰ ਇੱਕ ਵਾਰ ਮੈਨੂੰ। ਧੰਨਵਾਦ ਤੁਹਾਡਾ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਹੋਰ ਕਿੱਦਾਂ ਸਾਰੇ ਠੀਕ ਠਾਕ ਹੋ? ਆਓ ਫਿਰ ਆਪਾਂ ਆ ਗਏ ਫਿਰ ਅਗਲਾ vlog ਲੈ ਕੇ। ਅਤੇ ਉੱਠੇ ਹਾਂ, ਮੀਲ ਤਿਆਰ ਕੀਤਾ, ਬਾਹਰ ਪੈਣ ਲੱਗਿਆ ਮੀਂਹ ਅਤੇ ਤਾਂ ਕਰਕੇ ਜਿਵੇਂ ਫਿਰ ਅੱਜ ਬਾਰਾਂ ਵਜੇ ਜਾਵਾਂਗੇ।
ਲਓ ਵੀ, ਦੂਜਾ ਮੀਲ ਚੱਲੀਏ ਖਾ ਕੇ ਜਿੰਮ। ਮੀਂਹ ਹਟ ਗਿਆ ਤੇ ਨਹਾ ਧੋ ਲਏ, ਖਾਈਏ ਹੁਣ ਚਿਕਨ ਦਹੀਂ ਤੇ ਜਿੰਮ ਚੱਲਦੇ ਹਾਂ ਫਿਰ, ਲਾਉਂਦੇ ਅੱਜ ਸਕੈਟ। ਲਓ ਵੀ ਮਿੱਤਰੋ, ਆ ਗਏ ਜਿੰਮ ਤੇ ਹੁਣ ਆਪਾਂ ਹੁੰਦੇ ਹਾਂ ਇਕੱਲੇ ਹੀ। ਜੋਰਾ ਸਿੰਘ ਹੁਣੀ ਲੈ ਕੇ ਸੰਨਿਆਸ, ਉਹਦੇ ਵੱਸ ਦੀ ਗੱਲ ਨਹੀਂ ਗੀ, ਤੇ ਤਾਂ ਕਰਕੇ ਫਿਰ ਆਪਾਂ ਵੀ ਟਾਈਮ ਚੇਂਜ ਕੀਤਾ, ਪਰ ਜਿਹੜੇ ਬੰਦੇ ਨਾਲ ਟਾਈਮ ਚੇਂਜ ਕੀਤਾ ਉਹ ਵੀ ਅੱਜ ਸਵਿਚ ਆਫ ਕਰੀ ਬੈਠਾ ਸੀ ਫੋਨ, ਤਾਂ ਕਰਕੇ ਆਹ ਟਾਈਮ ਆਇਆ। ਚਲੋ ਆਪਾਂ ਤਾਂ ਲੈ ਲੈਣੀ ਆ, ਜਿਹਨੇ ਲਾਉਣੀ ਆ ਭਰਾਵੋ ਲਾ ਲਓ, ਨਹੀਂ ਤੁਹਾਡੀ ਮਰਜ਼ੀ ਆ। ਤੇ ਵਾਰਮ ਅਪ ਕਰਨ ਦੀ ਲੋੜ ਨਹੀਂ, ਬਾਡੀ ਪਹਿਲਾਂ ਹੀ ਵਾਰਮ ਅਪ ਆ। ਤੇ ਲੈਗ ਐਕਸਟੈਂਸ਼ਨ ਤੋਂ ਸ਼ੁਰੂ ਕਰਦੇ ਹਾਂ ਪਹਿਲਾ ਸੈੱਟ ਆਪਾਂ। ਪੰਜ ਛੇ ਪਲੇਟਾਂ ਤੋਂ ਸ਼ੁਰੂ ਕਰਦੇ ਹਾਂ ਤੇ ਹੌਲੀ ਹੌਲੀ ਦੋ ਦੋ ਪਲੇਟਾਂ ਵਧਾਵਾਂਗੇ। ਸੈੱਟ ਆਪਾਂ ਲਾਉਣੇ ਆ ਛੇ ਦੇ, ਤੇ ਹੌਲੀ ਹੌਲੀ ਜਦ ਤੱਕ ਫਿਰ ਆਪੇ ਬਾਡੀ ਪੰਪ ਹੋ ਜਾਣੀ ਆ। ਰੋਜ਼ ਰੋਜ਼ ਹੁਣ ਇਹਦਾ ਕੀ ਵਾਰਮ ਅਪ ਕਰੀ ਜਾਣਾ, ਬਾਅਦ 'ਚ ਸਟ੍ਰੈਚਿੰਗ ਕਰ ਲੈਂਦੇ ਹਾਂ।
ਲਓ ਵੀ ਸੈੱਟ ਹੁੰਦੇ ਗਏ ਚੇਂਜ ਤੇ ਪਲੇਟਾਂ ਗਈਆਂ ਵੱਧਦੀਆਂ। ਤੇ ਫਿਰ ਇੱਥੇ ਤੋਂ ਵੀਡੀਓ ਬਣਦੀ ਨਹੀਂ, ਤਾਂ ਕਰਕੇ ਮੈਂ ਰੋਕ ਕੇ ਬਣਾ ਰਿਹਾ, ਵੇਟ ਪਾ ਕੇ ਅਲੱਗ ਦਿਖਾ ਰਿਹਾ ਤੁਹਾਨੂੰ। ਅਗਲਾ ਸੈੱਟ ਲਾਉਣ ਲੱਗੇ ਆਪਾਂ ਸਮਿਥ ਮਸ਼ੀਨ 'ਤੇ ਸਕੁਆਟ ਦਾ, ਤੇ ਸ਼ੁਰੂ ਕੀਤਾ ਸੱਠ ਕਿੱਲੋ ਤੋਂ। ਪੱਟ ਪੰਪ ਹੋ ਗਏ ਟੈਂਸ਼ਨ ਦੇ ਪੂਰੇ, ਤੁਹਾਨੂੰ ਦਿਖ ਰਹੇ ਨੇ ਵੀਡੀਓ ਦੇ ਵਿੱਚ, ਘੁੱਗੀਆਂ ਘੁੱਗੀਆਂ ਸਭ ਕੁਝ ਲੁਕ ਜਾਂਦੀਆਂ ਨੇ ਫਿਰ। ਤੇ ਇਹ ਮੈਨੂੰ ਬਹੁਤ ਔਖੀ ਲੱਗਣ ਲੱਗ ਗਈ ਇੰਜਰੀ ਤੋਂ ਬਾਅਦ, ਬਾਕੀ ਸਾਰਾ ਕੁਝ ਸਹੀ ਲੱਗ ਰਿਹਾ। ਇਹ ਦੇਖ ਕੇ ਥੋੜ੍ਹਾ ਮਨ ਮੇਰਾ ਹੋ ਜਾਂਦਾ ਉਦਾਸ, ਕਿਉਂਕਿ ਇਹ ਮੈਂ ਇੱਕ ਚਾਲੀ ਚੂਲੀ ਤੱਕ ਫਰੀ ਰਾਡ 'ਤੇ ਲਾਈ ਇੱਕ ਚਾਲੀ ਦੀ ਤਾਂ ਸੈਲਫ, ਅਤੇ ਹੁਣ ਮੈਨੂੰ ਅੱਸੀ ਕਿੱਲੋ ਦੀ ਵੀ ਲਾਉਣ ਲੱਗੇ ਮੈਨੂੰ ਦੁਬਾਰਾ ਟੈਨਸ਼ਨ ਦਿਮਾਗ 'ਚ ਉਹੀ ਗੱਲਾਂ ਆ ਜਾਂਦੀਆਂ ਨੇ ਅਤੇ ਡਰ ਲੱਗਦਾ। ਅਤੇ ਪਤਾ ਨਹੀਂ ਕੀ ਗੱਲ ਇੱਥੇ ਨਹੀਂ ਵੀ ਤਾਂ ਜ਼ੋਰ ਲੱਗ ਰਿਹਾ, ਬਾਕੀ ਹਰ ਇੱਕ ਚੀਜ਼ ਮੈਂ ਪਰਫੈਕਟ ਲਾ ਲੈਂਦਾ, ਕਿੰਨਾ ਮਰਜ਼ੀ ਹੈਵੀ ਵੇਟ ਹੋਵੇ। ਇੱਥੇ ਮੇਬੀ ਮੇਰੇ ਥੱਲੇ ਵਾਲੇ ਕੋਰ ਦੇ ਵਿੱਚ ਇੰਜਰੀ ਤੀ, ਉਹੀ ਕੋਰ ਨੇ ਆਪਣਾ ਵੇਟ ਚੱਕਣਾ ਹੁੰਦਾ, ਤਾਂ ਕਰਕੇ ਡਰ ਲੱਗ ਰਿਹਾ, ਸਮਝ ਤੋਂ ਬਾਹਰ ਆ। ਅਤੇ ਮੁੜ ਕੇ ਪੰਗਾ ਲੈਣ ਨੂੰ ਜੀਅ ਵੀ ਨਹੀਂ ਕਰਦਾ, ਡਰ ਲੱਗੀ ਜਾਂਦਾ ਹਜੇ ਵੀ। ਹੁਣ ਵੇਟ ਕਰ ਲਿਆ ਆਪਾਂ ਨੇ ਅੱਸੀ ਕਿੱਲੋ ਅਤੇ ਬੈਲਟ ਅਗਲੀ ਲਾ, ਕਿਉਂਕਿ ਲੱਕ ਟਾਈਟ ਹੋ ਜਾਂਦਾ ਇਹਦੇ ਵਿੱਚ ਮੇਰਾ, ਤਾਂ ਕਰਕੇ ਆਪਾਂ ਫਿਰ ਰਿਸਕ ਕਿਸੇ ਵੀ ਚੀਜ਼ ਦਾ ਲੈਣਾ ਨਹੀਂ ਗਾ। ਕੋਈ ਹਰਜ ਨਹੀਂ ਗਾ ਬੈਲਟ ਲਾਉਣ ਦੇ ਵਿੱਚ, ਤੁਹਾਡੀ ਸੇਫਟੀ ਲਈ ਬਣਾਈ ਆ ਇਹ। ਅਤੇ ਰੈਪੂਟੇਸ਼ਨ ਮੇਰੇ ਤੋਂ ਚਾਰ ਪੰਜ ਹੀ ਲੱਗੇ ਨੇ ਮੇ ਬੀ। ਇੱਕ ਤਾਂ ਮੈਂ ਭੁੱਲ ਜਾਂਦਾ, ਮੇਰੇ ਵਲੋਗ ਚੱਲ ਰਹੇ ਨੇ ਪਿੱਛੇ। ਇਹ ਅੱਜ ਮੈਂ ਪਾਉਣ ਲੱਗਿਆ ਮੰਗਲਵਾਰ ਦਾ, ਕਿਉਂਕਿ ਦੋ ਤਿੰਨ ਤਿੰਨ ਦਿਨ ਤਾਂ ਨੈਣਾ ਦੇਵੀ ਵਾਲੇ ਵਲੋਗ ਹੀ ਚੱਲੀ ਗਏ ਨੇ। ਗਿਆ ਮੈਂ ਇੱਕ ਦਿਨ ਸੀ ਅਤੇ ਵਲੋਗ ਚੱਲੇ ਤਿੰਨ ਦਿਨ, ਕਿਉਂਕਿ ਵਲੋਗ ਬਣ ਗਏ ਸੀ ਵੱਡੇ, ਤਾਂ ਕਰਕੇ ਇਹ ਵੀ ਫਰਕ ਰਹਿੰਦਾ। ਲਓ ਵੀ, ਹੁਣ ਆਪਾਂ ਆ ਗਏ ਲੈਗ ਪ੍ਰੈਸ 'ਤੇ, ਅਤੇ ਇਹਦੇ ਵਿੱਚ ਸ਼ੁਰੂ ਕਰਿਆ ਅੱਜ ਮੈਂ ਇੱਕ ਸੌ ਨੱਬੇ ਕਿੱਲੋ ਤੋਂ। ਡੇਢ ਕੁਇੰਟਲ ਦੀਆਂ ਪਲੇਟਾਂ ਪਾ ਕੇ ਉੱਪਰ ਚਾਲੀ ਚਾਲੀ ਕਿੱਲੋ ਹੋਰ ਪਤਾ, ਵੀਹ ਵੀਹ ਕਿੱਲੋ, ਚਾਲੀ ਹੋ ਗਿਆ, ਇੱਕ ਨੱਬੇ ਹੋ ਗਿਆ। ਗੈਰੀ ਕੰਮ ਕਰਦਾ ਹੁੰਦਾ, ਤਾਂ ਕਰਕੇ ਫਿਰ ਉਹਨੂੰ ਤੰਗ ਕਰਨ ਨੂੰ ਜੀਅ ਨਹੀਂ ਕਰਦਾ ਵਿਚਾਰੇ ਨੂੰ। ਅਤੇ ਵੀਡੀਓ ਦਾ ਐਂਗਲ ਉਂਗਲ ਜਿਹਾ ਦੇਖ ਕੇ ਆਪਾਂ ਆਪਣੇ ਆਪ ਹੀ ਲਾ ਲਈਦੀਆਂ ਨੇ। ਉਹ ਵਿੱਚ ਹੀ ਗੱਲਾਂ ਗੁੱਲਾਂ ਮਾਰਨ ਲੱਗ ਜਾਂਦਾ, ਉਹਨੂੰ ਨਹੀਂ ਪਤਾ ਲੱਗਦਾ ਵੀ ਵੀਡੀਓ ਬਣਾਉਣ ਲੱਗਿਆ ਮੈਂ। ਆਪਾਂ ਵੀ ਨਹੀਂ ਕਹੀਦਾ ਹੈਗਾ ਅਤੇ ਆਪਾਂ ਸੱਟ ਸੁੱਟ ਲਾ ਲਈਦੇ ਨੇ। ਵਿਚਾਰਾ ਗੱਲਾਂ ਗੁੱਲਾਂ ਮਾਰ ਕੇ ਫਿਰ ਵਿੱਚ ਹੀ ਮੁੜ ਜਾਂਦਾ। ਗਾਣਾ ਲਾਇਆ ਸੀ ਕੁਛ ਵਧੀਆ, ਮੈਂ ਉਹਨੂੰ ਕਿਹਾ ਆਵਾਜ਼ ਚੱਕ ਦੇ ਥੋੜ੍ਹੀ ਜਿਹੀ, ਮੈਂ ਵੀ ਕਰਨ ਔਜਲੇ ਦਾ ਚੱਲਦਾ ਸੀ। ਅਤੇ ਇਹਦੇ ਰੈਪੂਟੇਸ਼ਨ ਲਾਏ ਨੇ ਦਸ ਕੁ। ਹਾਂ, ਚੁੰਨੀ ਮੇਰੀ ਰੰਗ ਦੇ ਲਲਾਰੀਆ, ਉਹ ਗਾਣਾ ਚੱਲਦਾ ਸੀ ਅਤੇ ਆਪਾਂ ਇੰਜੋਏ ਕਰਦੇ ਕਰਦੇ ਨੇ ਦਸ ਰੈਪ ਲਾਏ ਨੇ ਇੱਕ ਸੌ ਨੱਬੇ ਕਿੱਲੋ ਦੇ। ਅਤੇ ਉਸ ਤੋਂ ਬਾਅਦ ਵੇਟ ਅੱਗੇ ਵਧਾਉਂਦੇ, ਹਰ ਵਾਰ ਚਾਲੀ ਕਿੱਲੋ ਆਪਾਂ ਕਰਦੇ ਸੀਗੇ। ਨੱਬੇ ਕਿੱਲੋ ਤੋਂ ਸਟਾਰਟ ਕਰਕੇ ਵੇਟ ਵੱਧਦਾ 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 ਗਿਆ ਅਤੇ ਲਾਸਟ ਵਿੱਚ ਮੈਨੂੰ ਪਤਾ ਨਹੀਂ ਕਿੰਨਾ ਲਾਇਆ। ਹੁਣ ਤਾਂ ਪਲੇਟਾਂ ਗਿਣ ਕੇ ਪਤਾ ਲੱਗੂ ਕਿੰਨਾ ਸੈੱਟ ਲਾਇਆ, ਭੁੱਲ ਗਿਆ ਮੈਂ ਵੀ। ਇੱਕ ਵਾਰ ਤਾਂ ਹਾਰਟ ਰੇਟ ਤਾਂ ਪੂਰੀ ਤੇਜ਼ ਚੱਲਦੀ ਹੁੰਦੀ ਆ। ਲੈਗ ਪ੍ਰੈਸ ਇੱਕ ਇੱਦਾਂ ਦੀ ਚੀਜ਼ ਆ, ਹੈਗੀ ਲਾਉਣ ਨੂੰ ਈਜ਼ੀ ਆ, ਬਟ ਹਾਰਟ ਰੇਟ ਬਹੁਤ ਤੇਜ਼ ਚੱਲਣ ਲੱਗ ਜਾਂਦੀ ਜਦੋਂ ਆਪਾਂ ਐਕਸਰਸਾਈਜ਼ ਲਾ ਕੇ ਹਟਦੇ ਹਾਂ। ਇਹ ਆ ਤੀਜਾ ਸੈੱਟ ਅਤੇ ਉਸ ਤੋਂ ਬਾਅਦ ਕਰਤਾ ਵੇਟ ਹੋਰ ਵਧਾਤਾ ਚਾਲੀ ਕਿੱਲੋ, ਦੋ ਤੀਹ ਹੋ ਗਿਆ ਇੱਥੇ। ਵੇਟ ਕਿੰਨਾ ਮਰਜ਼ੀ ਵਧਾ ਲਈਏ, ਪਰ ਰੈਪੂਟੇਸ਼ਨ ਨਹੀਂ ਤੁਹਾਡੇ ਬਾਹਲੇ ਘਟਣੇ ਚਾਹੀਦੇ। ਵੀ ਤੁਸੀਂ ਪਹਿਲੇ 'ਚ ਪੰਦਰਾਂ ਲਾਏ ਨੇ, ਇਹ ਨਹੀਂ ਗਾ ਤੁਸੀਂ ਫਿਰ ਤਿੰਨ ਚਾਰ ਹੀ ਲਾਓ। ਘੱਟੋ ਘੱਟ ਜੇ ਪੰਦਰਾਂ ਲਾਏ ਨੇ, ਦੂਸਰੇ ਤੋਂ ਦਸ ਜ਼ਰੂਰ ਲੱਗਣੇ ਚਾਹੀਦੇ ਨੇ। ਜੇ ਦਸ ਲਾਏ ਨੇ ਤਾਂ ਛੇ ਜਾਂ ਸੱਤ ਲਾਉਣ ਦੀ ਟਰਾਈ ਕਰਨੀ ਹੈ। ਤਾਂ ਕਰਕੇ ਵੇਟ ਮੈਂ ਚਾਲੀ ਚਾਲੀ ਕਿੱਲੋ ਵਧਾ ਰਿਹਾ ਸੀ ਅਤੇ ਰੈਪੂਟੇਸ਼ਨ ਨਹੀਂ ਮੈਂ ਘੱਟ ਹੋਣ ਦਿੱਤੇ ਹੈਗੇ। ਰੈਪੂਟੇਸ਼ਨ ਮੈਂ ਅੱਠ ਦਸ ਤੋਂ ਵੱਧ ਲਾਈ ਲਾਏ ਨੇ। ਨਹੀਂ ਫਿਰ ਵੇਟ ਵਧਾਉਣ ਦਾ ਕੋਈ ਫਾਇਦਾ ਨਹੀਂ ਹੈ ਜੇ ਤੁਸੀਂ ਇੱਕ ਦੋ ਲਾ ਕੇ ਰੱਖਣੇ ਆ, ਇਹ ਨਹੀਂ ਗੱਲ ਬਣਦੀ ਹੈਗੀ ਉਹਦੀ। ਇਹ ਚਾਹੇ ਜੇ ਲਾਏ ਜਾਂ ਜੇ ਨਾ ਲਾਏ, ਇੱਕ ਬਰਾਬਰ ਆ। ਗੈਰੀ ਵਿੱਚ ਆਪਣਾ ਕੰਮ ਕਰਦਾ ਫਿਰੀ ਜਾਂਦਾ ਸੀ, ਇਹਨੂੰ ਪਤਾ ਨਹੀਂ ਸੀ ਵੀਡੀਓ ਬਣਾਉਂਦਾ ਮੈਂ। ਅਤੇ ਆਪਾਂ ਵੀ ਨਹੀਂ ਰੋਕਦੇ ਹੈਗੇ ਕਿਉਂਕਿ ਇਹਨੇ ਵੀ ਕੰਮ ਕਰਨਾ ਹੀ ਆ। ਹੁਣ ਮੈਂ ਸਪੈਸ਼ਲ ਰੋਕ ਰੋਕ ਕੇ ਕਹਾਂ ਮੇਰੀ ਵੀਡੀਓ ਬਣਾ ਓਏ ਜਾਂ ਪਰੇ ਹਟ ਜਾ, ਇਹ ਇਹ ਵੀ ਮੇਰੇ ਲਈ ਚੰਗੀ ਗੱਲ ਨਹੀਂ ਗੀ।
ਤਾਂ ਕਰਕੇ ਇਹ ਆਪਣਾ ਕੰਮ ਕਰਦਾ ਫਿਰੀ ਜਾਂਦਾ, ਮੈਂ ਆਪਣਾ ਕਰਦਾ ਫਿਰੀ। ਜੇ ਮੈਨੂੰ ਹੈਲਪ ਦੀ ਲੋੜ ਹੈ ਤਾਂ ਮੈਂ ਬੁਲਾ ਲੈਂਦਾ, ਜੇ ਇਹਨੂੰ ਹੈਲਪ ਦੀ ਲੋੜ ਹੁੰਦੀ ਤਾਂ ਇਹ ਮੈਨੂੰ ਬੁਲਾ ਲੈਂਦਾ। ਜਿਵੇਂ ਕੱਲ੍ਹ ਮੀਂਹ ਆਇਆ ਸੀਗਾ ਅਤੇ ਆਊਟ ਆਫ ਕੰਟਰੋਲ ਹੋਇਆ ਪਾਣੀ, ਪਾਣੀ ਅੰਦਰ ਆਉਣ ਲੱਗ ਗਿਆ, ਫਿਰ ਦਿਮਾਗ ਦਮੂਗ ਲਾ ਕੇ ਅਸੀਂ ਫਿਰ ਵੀ ਪਾਣੀ ਕੱਢਤਾ। ਇਹ ਕਹਿੰਦਾ ਜੇ ਮੈਂ ਇਕੱਲਾ ਹੁੰਦਾ, ਕਹਿੰਦਾ ਫਿਰ ਕੰਮ ਔਖਾ ਹੋ ਗਿਆ ਸੀ, ਨਾ ਕਿਸੇ ਨੇ ਮੀਂਹ 'ਚ ਆਉਣਾ ਸੀ ਮੈਨੂੰ ਇੱਥੇ ਦੇਖਣ, ਕਹਿੰਦਾ ਨਾ ਮੈਨੂੰ ਸਮਝ ਆਉਣੀ ਸੀ ਵੀ ਕਰਾਂ ਕੀ। ਮੈਂ ਕਿਹਾ ਚੱਲ ਕੋਈ ਨਾ ਸਤਿੰਦਰ, ਜਿੱਥੇ ਚਾਹ ਉੱਥੇ ਰਾਹ, ਮੈਂ ਆਉਣਾ ਹੀ ਸੀ ਅੱਜ, ਤਾਂ ਕਰਕੇ। ਲਓ ਵੀ ਇਹ ਆ ਲੈਗ ਪ੍ਰੈਸ ਦਾ ਆਖਰੀ ਸੈੱਟ ਅਤੇ weight ਹੋ ਗਿਆ ਇੱਥੇ ਜੀ ਦੋ ਸੌ ਸੱਤਰ ਕਿੱਲੋ। ਅਤੇ ਜਿੰਨੀ ਗੁੰਜਾਇਸ਼ ਸੀ ਇਹਦੇ ਵਿੱਚ ਆਪਾਂ ਇੱਥੇ ਥੱਲੇ ਵਾਲੇ ਭਰ ਲਈ, ਉੱਪਰ ਇੰਨੀ ਗੁੰਜਾਇਸ਼ ਅਜੇ ਹੋਰ ਆ ਅਤੇ ਉੱਥੇ ਤੱਕ ਆਪਾਂ ਥੋੜ੍ਹਾ ਲੇਟ ਪਹੁੰਚਾਂਗੇ। ਫਿਲਹਾਲ ਆਪਾਂ ਇੱਥੇ ਵੀ ਥੋੜ੍ਹਾ ਜਿਹਾ ਮੁਸ਼ਕਿਲ ਨਾਲ ਪਹੁੰਚੇ ਇਸ ਵਾਰ ਤਾਂ, ਪਹਿਲਾਂ ਥੋੜ੍ਹਾ ਜਿਹਾ ਸੌਖਾ ਸੀਗਾ, ਪਰ ਦੁਬਾਰਾ ਛੱਡਣ ਕਰਕੇ ਫਰਕ ਬਹੁਤ ਪੈਂਦਾ। ਇਸ ਵਾਰ ਥੋੜ੍ਹਾ ਜਿਹਾ ਮੈਨੂੰ ਟਾਈਮ ਜ਼ਿਆਦਾ ਲੱਗ ਗਿਆ, ਕਿਉਂਕਿ ਆਪਾਂ ਕੋਈ ਸਪਲੀਮੈਂਟ ਵਗੈਰਾ ਨਹੀਂ ਕੀਤਾ ਅਤੇ ਡਾਈਟ ਵੀ ਦਸ ਜੂਨ ਨੂੰ ਇਹ ਸਟਾਰਟ ਕੀਤੀ ਆ। ਇਹ ਦਸ ਜੂਨ ਨੂੰ? ਨਹੀਂ ਨਹੀਂ ਨਹੀਂ, ਦਸ ਜੁਲਾਈ ਨੂੰ। ਜੂਨ 'ਚੋਂ ਤਾਂ ਮੈਂ ਕੁਛ ਵੀ ਨਹੀਂ ਕੀਤਾ, ਦਸ ਜੁਲਾਈ ਤੋਂ ਸਟਾਰਟ ਕੀਤੀ ਆ। ਅਤੇ ਅੱਜ ਮੈਨੂੰ ਰੋਟੀ ਛੱਡੀ ਨੂੰ ਦਿਨ ਹੋ ਗਏ ਨੇ ਇੱਕੀ, ਬਾਈ, ਬਾਈ ਦਿਨ ਹੋ ਗਏ। ਬਾਈ ਦਿਨ ਦੇ ਵਿੱਚ ਨਾ ਕੋਈ ਚਾਹ, ਨਾ ਕੋਈ ਸ਼ੂਗਰ, ਨਾ ਕੋਈ ਕੋਕ, ਨਾ ਕੋਈ ਬਰਗਰ, ਨਾ ਕੋਈ ਕੁਲਚਾ, ਨਾ ਕੋਈ ਸਮੋਸਾ, ਸਿਰਫ ਅੰਡੇ, ਚਿਕਨ, ਬਰਾਊਨ ਬ੍ਰੈਡ, ਰਾਈਸ ਅਤੇ ਨਿੰਬੂ ਪਾਣੀ, ਇੱਕ ਲੱਸੀ। ਅਤੇ ਇਹ ਚੀਜ਼ਾਂ ਨਾਲ ਆਪਾਂ ਸਰਵਾਈਵ ਕਰ ਰਹੇ ਹਾਂ। ਇਹ ਬਹੁਤ ਵਧੀਆ ਨੇ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਜਿੱਦਣ ਦਾ ਮੈਂ ਇਹ ਸਾਰਾ ਕੁਛ ਛੱਡ ਕੇ ਆਹ ਚੀਜ਼ਾਂ ਸ਼ੁਰੂ ਕਰੀਆਂ ਨੇ, ਬਾਡੀ 'ਚ ਇੱਕ ਅਲੱਗ ਜਿਹੀ ਐਕਟਿਵ ਆ ਗਈ, ਕੁਛ ਲਾ ਲਓ ਐਨਰਜੀ ਲਾ ਲਓ, ਵੀ ਪੋਜ਼ੀਟਿਵ ਜਿਹਾ ਫੀਲ ਹੋ ਰਿਹਾ ਸਾਰਾ ਕੁਛ, ਵਧੀਆ ਵਧੀਆ ਲੱਗ ਰਿਹਾ, ਹਲਕਾ ਜਿਹਾ ਮਹਿਸੂਸ। ਉਸ ਤੋਂ ਬਾਅਦ ਆਪਾਂ ਆ ਗਏ ਮਸ਼ੀਨ 'ਤੇ, ਅਤੇ ਇਹਦਾ ਪਹਿਲਾ ਸੈੱਟ ਆਪਾਂ ਸ਼ੁਰੂ ਕਰਿਆ ਚਾਲੀ ਕਿੱਲੋ ਤੋਂ, ਵੀਹ ਵੀਹ ਕਿੱਲੋ ਦੀਆਂ ਪਲੇਟਾਂ ਪਾਈਆਂ ਸੀਗੀਆਂ ਅਤੇ ਦੂਸਰੇ 'ਚ ਵੀਹ ਵੀਹ ਦੇ ਫਿਰ ਪਾ ਲਈਆਂ, ਤੀਸਰੇ ਚੇਂਜ ਨਹੀਂ ਕੀਤਾ ਕਿਉਂਕਿ ਅੱਸੀ ਕਿੱਲੋ ਬਹੁਤ ਹੋ ਜਾਂਦਾ ਮਸ਼ੀਨ ਦੇ ਵਿੱਚ। ਇਹਦੇ ਵਿੱਚ ਇੰਜਰੀ ਥੋੜ੍ਹੀ ਜਿਹੀ ਹੋਣ ਦੇ ਹੈਗੇ ਚਾਂਸ, ਲੱਕ ਨੂੰ ਥੋੜ੍ਹਾ ਖਿੱਚਦੀ ਹੈ ਜੇ ਤੁਹਾਡੀਆਂ ਲੱਤਾਂ ਦੀ ਪੋਜੀਸ਼ਨ, ਥੋੜ੍ਹੇ ਪੈਰ ਇੱਧਰ ਉੱਧਰ ਚਲੇ ਗਏ, ਤੁਹਾਡੇ ਲੱਕ 'ਤੇ ਪ੍ਰੈਸ਼ਰ ਆਉਂਦਾ, ਅਤੇ ਤਾਂ ਕਰਕੇ ਫਿਰ ਇੰਜਰੀ ਦਾ ਲੱਗਦਾ ਡਰ। ਜਿੰਨੇ ਕੁ ਪੱਟ ਪੰਪ ਹੁੰਦੇ ਨੇ ਉਨੇ ਕੁ ਆਪਾਂ ਕਰ ਲਈਦਾ, ਜ਼ਿਆਦਾ ਧੱਕਾ ਨਹੀਂ ਕਰਨਾ। ਲਓ ਵੀ ਅਗਲੇ ਸੈੱਟ 'ਚ ਵੇਟ ਕਰ ਲਿਆ ਵੀ ਮੈਂ ਦੱਸਿਆ ਸੀਗਾ ਚਾਲੀ ਚਾਲੀ ਕਿੱਲੋ ਅਤੇ ਅੱਸੀ ਕਿੱਲੋ ਹੋ ਗਿਆ ਇੱਥੇ, ਬਹੁਤ ਆ ਇੰਨਾ ਫ ਪਾਈਆਂ ਤਾਂ ਬਹੁਤ ਹੋਈਆਂ ਨੇ ਇਹਦੇ ਵਿੱਚ ਆਪਾਂ, ਪਰ ਉਸ ਤੋਂ ਬਾਅਦ ਆ ਕੇ ਆਪਾਂ ਬੈਠ ਕਰੇ। ਵੈਸੇ ਕੋਈ ਬੰਦਾ ਹੋਵੇ ਨਾ ਸਹੀ ਆਹ ਬੈਠਕਾਂ ਲਾਉਣੇ ਵਾਲਾ ਵੀ ਪੰਜ ਸੌ ਹਜ਼ਾਰ ਲਾਉਂਦਾ ਵਾ ਡੇਲੀ, ਸਕੈਟ ਸਕੂਟ ਲਾਉਣ ਦੀ ਲੋੜ ਹੀ ਨਹੀਂ ਪੈਣੀ ਹੈਗੀ, ਨਾ ਕਿਸੇ ਇੰਜਰੀ ਦੀ ਟੈਨਸ਼ਨ, ਨਾਲੇ ਪੱਟ ਬਹੁਤ ਸੋਹਣੇ ਬਣਨਗੇ।
ਇਹ ਮੈਨੂੰ ਨਹੀਂ ਪਤਾ ਬਾਕੀ ਕਿਉਂ ਨਹੀਂ ਲਾਉਂਦੇ ਹੈਗੇ। ਮੈਂ ਜਿੰਮ 'ਚ ਆਡੀ ਜਿੱਥੇ ਲਾਉਂਦੇ ਦੇਖੇ ਨੇ ਬਹੁਤ ਘੱਟ, ਜੇ ਲਾਏ ਇੱਕ ਅੱਧਾ ਸੈੱਟ ਉਹਨਾਂ ਨੇ। ਇਹਨੂੰ ਵਾਰਮ ਅਪ ਦੀ ਤਰ੍ਹਾਂ ਪਤਾ ਨਹੀਂ ਕਾਹਤੇ ਲਾਉਂਦੇ ਨੇ। ਮੈਂ ਇੱਕ ਚੀਜ਼ ਬਹੁਤ ਨੋਟ ਕੀਤੀ ਆ, ਜੇ ਕਿਸੇ ਨੇ ਲੈਗ ਸ਼ੁਰੂ ਕਰਨੀ ਤਾਂ ਕਹਿਣਗੇ ਆ ਜਾਓ ਬੈਠਕਾਂ ਲਾ ਲੈਂਦੇ ਹਾਂ। ਇਹਨੂੰ ਵਾਰਮ ਅਪ ਨਾ ਸਮਝੋ ਯਾਰ, ਇਹ ਬਹੁਤ ਤਕੜੀ ਐਕਸਰਸਾਈਜ਼ ਆ। ਇੱਕ ਚੀਜ਼ ਮੈਂ ਜ਼ਰੂਰ ਨੋਟ ਕੀਤੀ ਆ ਵੀ ਇਹਨੂੰ ਬਹੁਤ ਲਾਈਟਲੀ ਲੈ ਰਹੇ ਨੇ ਵੀ ਇਹ ਕੁਛ ਕਰਦੀ ਨਹੀਂ। ਪਤੰਦਰੋਂ ਲਾ ਕੇ ਦੇਖੋ ਤੁਸੀਂ ਇਹਨੂੰ ਵੀ ਜਿੱਦਾਂ ਇੱਕ ਤੁਸੀਂ ਇੱਕ ਆਪਣੀ ਲਿਮਟ ਉਹ ਕਰੋ ਵੀ ਸੌ ਲਾਉਣੀਆਂ ਨੇ ਤੁਸੀਂ। ਜਿਵੇਂ ਮੈਂ ਆ, ਮੈਂ ਸੌ ਤਿੰਨ ਸੈੱਟਾਂ ਦੇ ਵਿੱਚ ਲਾਉਣੀਆਂ ਹੀ ਲਾਉਣੀਆਂ ਨੇ। ਮੇਰੀ ਸਾਰੀ ਐਕਸਰਸਾਈਜ਼ ਖਤਮ ਹੋਣ ਤੋਂ ਬਾਅਦ। ਜੇ ਮੈਂ ਪਹਿਲਾਂ ਲਾਵਾਂ ਤਾਂ ਪਹਿਲਾਂ ਵੱਧ ਲੱਗ ਜਾਣੀਆਂ ਨੇ। ਤੁਸੀਂ ਇਹਨੂੰ ਵਾਰਮ ਅਪ ਦੀ ਤਰ੍ਹਾਂ ਯੂਜ਼ ਕਰਦੇ ਹੋ, ਗਲਤ ਆ। ਇਹ ਐਕਸਰਸਾਈਜ਼ ਬਹੁਤ ਸੋਹਣੀ ਆ, ਬਹੁਤ ਤਕੜੀ ਆ। ਇਹਨੂੰ ਵਿਚਾਲੇ ਜੇ ਲਾਓ ਜਾਂ ਲਾਸਟ ਵਿੱਚ ਲਾਓ, ਕਿਉਂਕਿ ਜਦ ਤੱਕ ਤੁਹਾਡੇ ਪੱਟ ਪੂਰੇ ਪੰਪ ਹੋਏ ਨੇ, ਉਸ ਤੋਂ ਬਾਅਦ ਇਹਨੇ ਫਿਰ ਪੱਟਾਂ ਦੀਆਂ ਨਾੜਾਂ ਨੂੜਾਂ ਸਾਰੀਆਂ ਪੱਟਣੀਆਂ ਨੇ, ਮਸਲ ਮੁਸਲ ਤੁਹਾਡੇ ਟੁੱਟਣੇ ਆ, ਫਿਰ ਕਿਤੇ ਸਾਈਜ਼ ਵਧਣਾ। ਇੱਦਾਂ ਨਹੀਂ ਪੱਟ ਬਣਦੇ ਹੈਗੇ ਜੇ ਤੁਸੀਂ ਕਹੋ ਬਿਨਾਂ ਬੈਠਕਾਂ ਤੋਂ। ਬੈਠਕਾਂ ਬਹੁਤ ਜ਼ਰੂਰੀ ਹੈ ਤੁਹਾਡੇ ਲਈ, ਜਿੰਨੀਆਂ ਹੋ ਸਕੇ ਉਨੀਆਂ ਵੱਧ ਲਾਇਆ ਕਰੋ। ਅਤੇ ਐਕਸਰਸਾਈਜ਼ ਖਤਮ ਕਰੀ ਆਪਾਂ ਨੇ, ਉਸ ਤੋਂ ਬਾਅਦ ਕਰੀ ਆਪਾਂ ਨੇ ਹਲਕੀ ਜਿਹੀ ਸਟ੍ਰੈਚਿੰਗ, ਕਿਉਂਕਿ ਪੱਟ ਰਿਲੈਕਸ ਕਰਨੇ ਵੀ ਜ਼ਰੂਰੀ ਨੇ। ਜਿੰਨਾ ਤੁਸੀਂ ਮਸਲ ਨੂੰ ਵੱਧ ਸਟ੍ਰੈਚ ਕਰੇਂਗੇ ਅਤੇ ਉਨਾ ਹੀ ਮਸਲ ਤੁਹਾਡਾ ਗਰੋ ਕਰੂਗਾ। ਤਾਂ ਕਰਕੇ ਆਪਾਂ ਸਟ੍ਰੈਚਿੰਗ ਕਰੀ ਆ। ਜ਼ਿਆਦਾ ਟਾਈਮ ਨਹੀਂ, ਬਸ ਥੋੜ੍ਹਾ ਬਹੁਤ ਇੱਕ ਡੇਢ ਮਿੰਟ ਦੀ, ਇੰਨੇ 'ਚ ਮਸਲ ਰਿਲੈਕਸ ਹੋ ਜਾਂਦੇ ਨੇ। ਆਹ ਵਧੀਆ ਰੋਲਰ ਜਿਹਾ ਜੇ ਕਿਤੇ ਮਿਲਦਾ ਤਾਂ ਘਰੇ ਯੂਜ਼ ਕਰ ਸਕਦੇ ਹੋ ਤੁਸੀਂ ਇਹਨੂੰ, ਜੇ ਨਹੀਂ ਹੈਗਾ ਨਾ ਸਹੀ, ਕੋਈ ਐਡਾ ਵੀ ਉਹ ਖਾਸ ਉਹ ਨਹੀਂ ਗਾ, ਪਰ ਜੇ ਹੋਵੇ ਤਾਂ ਬਾਹਲਾ ਹੀ ਵਧੀਆ, ਕਿਉਂਕਿ ਤੁਹਾਡੇ ਕਫ ਕੁਫ, ਤੁਹਾਡੇ ਹੈਮਸਟ੍ਰਿੰਗ ਸਾਰਾ ਕੁਛ ਰਿਲੈਕਸ ਕਰ ਦੇਣਾ। ਬੰਦੇ ਨੂੰ ਕਰਨਾ ਆਉਣਾ ਚਾਹੀਦਾ। ਜੇ ਨਹੀਂ ਕਰੇਂਗੇ ਉਹ ਤਾਂ ਮਸਲ ਟਾਈਟ ਰਹਿਣਗੇ, ਉਹ ਇੱਕ ਦੋ ਦਿਨ ਦੁਖੀ ਜਾਣਗੇ, ਫਿਰ ਤੁਹਾਨੂੰ ਕੋਈ ਨਾ ਕੋਈ ਪ੍ਰੋਬਲਮ ਆਊਗੀ, ਹੋਰ ਕੁਛ ਨਹੀਂ। ਐਕਸਰਸਾਈਜ਼ ਹੋ ਗਈ ਖਤਮ, ਹੁਣ ਚੱਲੀਏ ਘਰ ਨੂੰ, ਖਾਈਏ ਪੀਏ, vlog ਐਡਿਟ ਕਰੀਏ। ਚਾਰ ਕੁ ਵਜੇ ਪਾਉਣਾ ਹੁੰਦਾ ਮੈਂ, ਅਤੇ ਫਿਰ ਸ਼ਾਮ ਨੂੰ ਕੰਮ ਕਰਕੇ ਚੱਲਦੇ ਆ ਗਰਾਊਂਡ ਦੇ ਵਿੱਚ। ਲਓ ਵੀ ਆ ਗਏ ਘਰੇ ਅਤੇ ਚੌਲਾਂ ਦਾ ਇੱਕ ਮੀਲ ਤਿਆਰ ਸੀਗਾ, ਇੱਕ ਆਪਾਂ ਖਾ ਕੇ ਗਏ ਸੀਗੇ। ਅਤੇ ਕਾਰਬੋਹਾਈਡਰੇਟ ਵੀ ਜ਼ਰੂਰੀ ਨੇ ਬਾਡੀ ਲਈ, ਇਕੱਲੇ ਪ੍ਰੋਟੀਨ ਨਾਲ ਮੇਰੀ ਬਾਡੀ ਨਹੀਂ ਬਣਨੀ ਹੈਗੀ, ਫੈਟ ਵੀ ਚਾਹੀਦੀ ਹੈ ਮੈਨੂੰ। ਉਹ ਮੈਂ ਲੈਂਦਾ ਆਂਡਿਆਂ 'ਤੇ ਅਤੇ ਦੇਸੀ ਘਿਓ 'ਚੋਂ, ਅਤੇ ਬਾਕੀ ਕਾਰਬਸ ਲੈਂਦਾ ਮੈਂ ਚੌਲਾਂ ਦੇ ਵਿੱਚੋਂ, ਇਹ ਵੀ ਜ਼ਰੂਰੀ ਨੇ।
ਦਵਾਈਆਂ 'ਚ ਕਿਹੜਾ ਇੱਦਾਂ ਰਿਜ਼ਲਟ ਪਾਉਂਦੇ ਨੇ। ਪਰਸੋਂ ਕਰੀ ਤੀ ਆ, ਨਹੀਂ ਭਾਂਬੜ ਬੁਲਾਏ ਪਏ ਨੇ ਜਮਾਂ ਹੀ ਫੂਕ ਤੇ। ਇੱਕ ਦੋ ਦਿਨ ਤੱਕ ਫੇਰ ਮਾਰਾਂਗੇ, ਬਸ ਫਿਰ ਕੰਮ ਆਲੂਆਂ ਤੇ ਚਲੇ ਜਾਓ। ਪਤਾ ਨਹੀਂ ਪਤੰਦਰਾ ਇਹਦਾ ਕੀ ਪਾਉਂਦੇ ਨੇ। ਉੱਧਰ ਵੀ ਬਹੁਤ ਸੀ ਉਹ ਸਿਰੇ ਤੇ ਉਹ ਫੂਕ ਤੇ ਤਾਂ ਮੇਰੇ ਨਾਲ ਵੱਡੇ ਵੱਡੇ ਸੀ। ਜੂਮ ਇੰਨਾ ਹੈ, ਬੱਲੇ ਬੱਲੇ ਬੱਲੇ। ਇਹ ਨੰਗੀ ਅੱਖਾਂ ਨਹੀਂ ਦਿਖਦਾ ਮੈਨੂੰ। ਉੱਥੇ ਲਿਖਿਆ ਠੇਕਾ ਸ਼ਰਾਬ ਦੇਸੀ ਅੰਗਰੇਜ਼ੀ ਬੀਅਰ, ਇਹ ਇਤਨਾ ਦਿਖਾਤਾ ਫੋਨ ਨੇ। ਉਹ ਅੱਛਾ ਹੀ ਇੰਨੀ ਦੂਰ ਸੀ।